ਦੋਸਤੋ, ਹੋਰ ਗੇਮਾਂ ਦੇ ਤੁਸੀਂ ਮੁਕਾਬਲੇ ਬਹੁਤ ਦੇਖੇ ਹੋਣੇ, ਅੱਜ ਤੁਹਾਨੂੰ ਪੱਗਾਂ ਦਾ ਮੁਕਾਬਲਾ ਦਿਖਾਉਂਦੇ ਹਾਂ।
ਤਰਨਜੋਤ ਸਿੰਘ, ਪਿਤਾ ਨਾਮ ਸੁਖਵਿੰਦਰ ਸਿੰਘ।
ਇਹ ਉਰੇ ਪਿੰਡ ਭਗਡਾਣਾ ਪੱਗਾਂ ਦਾ ਮੁਕਾਬਲਾ ਹੋ ਰਿਹਾ।
ਸਾਹਿਬਾ ਸਹਿਬਾਜ਼ ਸਿੰਘ, ਪਿਤਾ ਨਾਮ ਜਸਪ੍ਰੀਤ ਸਿੰਘ।
ਦੇਖੋ, ਬੱਚੇ ਬੈਠੇ ਨੇ, ਜੈਕਾਰਾ ਲਾਤਾ, ਹੁਣ ਸ਼ੁਰੂ ਹੋਊਗਾ। ਦਸ ਮਿੰਟ ਦਾ ਟਾਈਮ ਦਿੱਤਾ ਇਹਨਾਂ ਨੂੰ। ਬਾਕੀ ਦੇਖਦੇ ਹਾਂ ਵੀ ਕਿਹੜਾ ਵਧੀਆ ਬਣੂਗਾ।
ਇੱਕ ਤੋਂ ਲੈ ਕੇ ਤੀਹ ਨੰਬਰ ਤੱਕ ਬੱਚਿਆਂ ਦੇ ਸਟਾਰਟ ਕੀਤੇ ਨੇ, ਬਾਕੀ ਹਲੇ ਰਹਿਣ ਦਿਓ, ਹਲੇ ਨਹੀਂ ਸਟਾਰਟ ਕਰਨਾ ਤੁਸੀਂ।
ਇਹ ਪਹਿਲੀ ਟੀਮ ਹੈ, ਇੱਕ ਤੋਂ ਲੈ ਕੇ ਤੀਹ ਤੱਕ ਬੱਚੇ ਬੈਠੇ ਨੇ, ਜਿਨ੍ਹਾਂ 'ਚ ਛੇ ਸਾਲ ਤੋਂ ਲੈ ਕੇ ਅਠਾਰਾਂ ਸਾਲ ਤੱਕ ਦੇ
ਜਿਨ੍ਹਾਂ ਦੇ ਤੀਹ ਤੋਂ ਬਾਅਦ ਟੋਕਨ ਨੰਬਰ ਨੇ, ਉਹਨਾਂ ਨੇ ਹਲੇ ਸਟਾਰਟ ਨਹੀਂ ਕਰਨਾ।
ਬੱਚੇ ਨੇ। ਬਾਕੀ ਹੁਣ ਲੱਗ ਜੂ ਪਤਾ ਦਸ ਮਿੰਟ ਦੇ ਵਿੱਚ, ਜਿਹਨੇ ਜਿਹੜਾ ਮਿਹਨਤ ਕਰਦਾ ਹੋਊਗਾ ਘਰੇ ਪੱਗ 'ਤੇ, ਉਹ ਲੈ ਜੂਗਾ ਫਸਟ ਪ੍ਰਾਈਜ਼। ਦੇਖਦੇ ਹਾਂ, ਫਸਟ ਪ੍ਰਾਈਜ਼ ਹੈਗਾ ਇੱਕੀ ਸੌ, ਸੈਕਿੰਡ ਹੈਗਾ ਪੰਦਰਾਂ ਸੌ
ਵੀਰ ਜੀ, ਇੱਕ ਗੱਲ ਧਿਆਨ ਦੇਣਾ ਸਾਰੇ ਵੀ, ਜਿੰਨੇ ਵੀ ਪਾਰਟਿਸਪੇਟ ਬੱਚਿਆਂ ਦੇ ਕੋਲ ਵੀਰ ਖੜੇ ਨੇ, ਭੈਣਾਂ ਖੜੀਆਂ ਨੇ, ਸੋ ਉਹ ਬੇਨਤੀ ਹੈ ਵੀ ਉਹਨਾਂ ਨੂੰ ਉਹ ਚੁੱਪ ਰਹਿਣ।
ਅਤੇ ਥਰਡ ਮੇਰਾ ਖਿਆਲ ਹੈਗਾ ਅੱਠ ਸੌ ਰੁਪਈਆ।
ਜੇ ਕੋਈ ਵੀਰ ਦੱਸਦਾ ਸੁਣਿਆ ਗਿਆ ਵੀ ਸਾਨੂੰ ਤੇਰੀ ਦਸਤਾਰ ਸਾਈਡ ਤੋਂ ਸਹੀ ਨਹੀਂ ਹੈ, ਬੋਲਦਾ ਸੁਣਿਆ ਗਿਆ, ਉਹ ਤੁਹਾਡੀ ਗਲਤੀ ਕਰਕੇ ਬਾਹਰ ਕੱਢਿਆ ਜਾ ਸਕਦਾ ਹੈ। ਸੋ ਕਿਰਪਾ ਕਰਕੇ ਮੂੰਹ ਬੰਦ ਹੀ ਰੱਖਿਆ ਜੀ।
ਨਾਲ ਦੀ ਨਾਲ ਟਾਈਮ ਦੱਸਣਗੇ ਵੀ ਕਿੰਨਾ ਰਹਿ ਗਿਆ। ਇਹ ਦੇਖੋ,
ਦੋ ਮਿੰਟ ਦਾ ਸਮਾਂ ਰਹਿੰਦਾ ਜੀ ਤੁਹਾਡਾ।
ਉਹਦੀ ਪੱਗ ਵਧੀਆ ਲੱਗ ਰਹੀ ਹੈ ਜਿਹੜਾ ਉਹ ਔਰੇਂਜ ਕਲਰ ਵਾਲੀ ਹੈ।
ਉਸ ਤੋਂ ਬਾਅਦ ਜੈਕਾਰਾ ਛੱਡਿਆ ਜਾਊਗਾ, ਉਸ ਤੋਂ ਬਾਅਦ ਦਸਤਾਰ ਨੂੰ ਕਿਸੇ ਨੇ ਹੱਥ ਨਹੀਂ ਲਗਾਉਣਾ।
ਬਾਕੀ ਹੁਣ ਲੱਗ ਜੂ ਪਤਾ, ਲੱਗੇ ਹੋਏ ਨੇ ਬੱਚੇ।
ਵੀਹ ਸੈਕਿੰਡ ਦਾ ਸਮਾਂ ਹੈ ਤੁਹਾਡਾ। ਦਸ ਸੈਕਿੰਡ ਦਾ ਸਮਾਂ ਰਹਿ ਗਿਆ ਜੀ ਤੁਹਾਡਾ। ਜਲਦੀ ਜਲਦੀ ਆਪਣੀ ਦਸਤਾਰ ਕੰਪਲੀਟ ਕਰੋ।
ਸਮਾਂ ਇਹਨਾਂ ਨੂੰ ਨਾਲ ਦੀ ਨਾਲ ਉੱਥੇ ਮਾਈਕ 'ਚੋਂ ਦੱਸ ਰਹੇ ਵੀ ਕਿੰਨਾ ਰਹਿ ਗਿਆ।
ਪੰਜ ਸੈਕਿੰਡ, ਚਾਰ, ਤਿੰਨ, ਦੋ, ਇੱਕ, ਬੋਲੇ ਸੋ ਨਿਹਾਲ।
ਲਾਸਟ ਪੁਆਇੰਟਾਂ 'ਤੇ
ਸੋ ਸਾਰੇ ਵੀ ਆਪਣੇ ਦਸਤਾਰ ਸ਼ੀਸ਼ੇ ਆਪਣੇ ਉਲਟੇ ਕਰ ਦੇਣ, ਸੋ ਦਸਤਾਰ ਨੂੰ ਕੋਈ ਵੀ ਹੱਥ ਨਹੀਂ ਲਗਾਊਗਾ ਜੀ ਹੁਣ।
ਚਲੋ ਜੀ, ਰੁਕ ਗਿਆ। ਹੁਣ ਦੂਜੀ ਪਾਰਟੀ ਆਊਗੀ, ਉਹ ਬੰਨੂਗੀ। ਫਿਰ ਇਹਨਾਂ 'ਚੋਂ ਸਾਰਿਆਂ 'ਚੋਂ ਸਿਲੈਕਟ ਹੋਣਗੇ ਬੱਚੇ ਵੀ ਕਿਹੜਾ ਫਸਟ ਆਇਆ, ਕਿਹੜਾ ਸੈਕਿੰਡ ਹੈ, ਕਿਹੜਾ ਥਰਡ ਹੈ। ਧੰਨਵਾਦ ਦੋਸਤੋ।